ਅ, ਪੰਜਾਬ ਦੇ ਹੜ੍ਹ ਦੀ ਜਿਹੜੀ ਮਾਰ ਹੈ ਉਹ ਲਗਾਤਾਰ ਪੈ ਰਹੀ ਹੈ ਤੇ ਨਾਲ ਨਾਲ ਪੰਜਾਬ ਸਰਕਾਰ ਜਿਹੜੀ ਹੈ ਉਹ ਮੈਡੀਕਲ ਕੈਂਪ, ਮੈਡੀਕਲ ਰਾਹਤ ਜਿਹੜੀ ਹੈ ਉਹ ਉਹ ਵੀ ਨਾਲ ਨਾਲ ਦੇ ਰਹੀ ਹੈ। ਸੋ ਪ- ਕਾਫੀ ਸਮੇਂ ਤੋਂ ਗੁਰਦੁਆਰਾ ਟਾਹਲੀ ਸਾਹਿਬ ਜਿਹੜਾ ਸਰਕਾਰੀ ਕੈਂਪ ਹੈ ਐਸਐਮਓ ਦੇ ਅਧੀਨ ਜਿਹੜੇ ਚੱਲ ਰਹੇ। ਸੋ ਸਾਡੇ ਨਾਲ ਡਾਕਟਰ ਸਾਹਿਬ ਬੈਠੇ ਨੇ। ਡਾਕਟਰ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਨੂੰ ਲੈ ਕੇ?
ਸਰ, ਅਸੀਂ ਪੀਐਚਸੀ ਬਹਿਰਾਮਪੁਰ ਤੋਂ under the guidance of S M O sir doctor Brijesh, on ਦੇ ਆਰਡਰ ਦੇ ਅਨੁਸਾਰ ਰੋਜ਼ ਇੱਥੇ ਡੇਲੀ ਸਾਡੇ ਮੈਡੀਕਲ ਕੈਂਪ ਲੱਗਦੇ ਆ। ਇੱਥੇ ਸਾਡੇ ਕੋਲ ਸਾਰੀਆਂ ਐਮਰਜੈਂਸੀਜ਼ ਮੈਡੀਸਿਨ ਹੈਗੀਆਂ ਆ। ਅਸੀਂ ਜਿਹੜੇ ਵੀ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਮੈਡੀਸਿਨ ਦਿੰਦੇ ਆ। ਸਾਡਾ ਇੱਥੇ ਡੇਲੀ ਕੈਂਪ ਲੱਗਦੇ ਆ।
ਸੋ ਡੇਲੀ ਕਿੰਨੇ ਕੁ ਮਰੀਜ਼ ਤੁਸੀਂ ਚੈੱਕਅਪ ਕਰ ਲੈਂਦੇ ਹੋ ਜੀ?
ਡੇਲੀ ਸਮ ਟਾਈਮ ਹੰਡਰਡ ਦੇ ਕਰੀਬ, ਸਮ ਟਾਈਮ ਏਟੀ ਟੂ ਨਾਈਨਟੀ, ਇੰਨੇ ਕੁ ਅਸੀਂ ਦੇਖ ਲੈਂਦੇ ਆ।
ਸੋ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਕਿ ਕੈਂਪ ਲੱਗਾ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮਤਲਬ ਇੱਥੇ ਸਾਡੇ ਕੋਲ ਸਾਰੀ ਮੈਡੀਸਿਨਸ ਅਵੇਲੇਬਲ ਆ। ਅਸੀਂ ਵੈਸੇ ਤਾਂ ਅਨਾਉਂਸਮੈਂਟ ਕਰਵਾ ਦਿੰਦੇ ਆ ਆਪਣੀ ਆਸ਼ਾ ਵਰਕਰਸ ਤੋਂ, ਐਂਡ ਅਗਰ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਇੱਥੇ ਆ, ਮਤਲਬ ਹਰ ਇੱਕ ਜਗ੍ਹਾ 'ਤੇ ਸਾਡੇ ਕੈਂਪ ਲੱਗੇ ਹੋਏ ਆ ਅੰਦਰ ਆਪਣੇ ਬਲੋਕ ਬਹਿਰਾਮਪੁਰ, ਤਾਂ ਇੱਥੇ ਗੁਰਦੁਆਰਾ ਸਾਹਿਬ ਵੀ ਰੋਜ਼ ਲੱਗਦਾ ਆ, ਤਾਂ ਤੁਸੀਂ ਮਤਲਬ ਆ ਸਕਦੇ ਹੋ ਇੱਥੇ ਮੈਡੀਸਿਨ ਲੈਣ।
ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇ ਪੁਕਾਰ ਟੀਵੀ, ਕੈਮਰਾਮੈਨ ਡਾਕਟਰ ਰਕੇਸ਼ ਬਲਜਿੰਦਰ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।